ਜੰਡਿਆਲਾ ਗੁਰੂ ਦੇ ਪਿੰਡ ਗਹਿਰੀ ਮੰਡੀ ਮੈਡੀਕਲ ਸਟੋਰ ਦੇ ਉੱਪਰ ਚੱਲੀਆਂ ਗੋਲੀਆਂ, ਜਿੱਥੇ ਇੱਕ ਨੌਜਵਾਨ ਦੇ ਗੋਲੀਆਂ ਲੱਗੀਆਂ। ਨੌਜਵਾਨ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਭੇਜਿਆ ਗਿਆ। ਨੌਜਵਾਨ ਦੀ ਹਾਲਾਤ ਗੰਭੀਰ ਦੱਸੀ ਜਾ ਰਹੀ ਹੈ। ਮੈਡੀਕਲ ਸਟੋਰ ਦੇ ਮਾਲਕ ਦਾ ਬੇਟਾ ਸੀ, ਜਿਸ ਦੀ ਪਹਿਚਾਣ ਸਾਹਿਲ ਵਜੋਂ ਹੋਈ। ਉਸ ਦੇ ਫਾਦਰ ਦਾ ਕਹਿਣਾ ਹੈ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਅਤੇ ਨਾ ਹੀ ਕੋਈ ਫਿਰੌਤੀ ਲਈ ਕਾਲ ਆਈ। ਅਚਾਨਕ ਹੀ ਦੋ ਨੌਜਵਾਨ ਸਪਲੈਂਡਰ ਮੋਟਰਸਾਈਕਲ ਦੇ ਉੱਪਰ ਆਏ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿੱਥੇ ਚਾਰ ਰਾਊਂਡ ਫਾਇਰ ਕੀਤੇ ਗਏ ਅਤੇ ਦੋ ਮੇਰੇ ਬੇਟੇ ਦੇ ਲੱਗੇ, ਜਿਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਨਿੱਜੀ ਹਸਪੀਟਲ ਵਿੱਚ ਭੇਜਿਆ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਇਸ ਮਾਮਲੇ ਦੀ ਜਾਂਚ ਆਸ-ਪਾਸ ਦੇ ਸੀਸੀਟੀਵੀ ਰਾਹੀਂ। ਖੰਗਾਲ ਐਸਐਚਓ ਮੁਖਤਿਆਰ ਸਿੰਘ ਦਾ ਕਹਿਣਾ ਹੈ ਕਿ ਜਲਦੀ ਹੀ ਪਹਿਚਾਣ ਕਰਕੇ ਇਹਨਾਂ ਨੌਜਵਾਨਾਂ ਨੂੰ ਕੀਤਾ ਜਾਵੇਗਾ ਗ੍ਰਿਫਤਾਰ।
ਸਟੋਰ ਆ, ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ। ਜਾਂਚ ਮੁਤਾਬਕ ਜੋ ਗੱਲ ਹੋਈ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ ਸੀ ਦੋ।
ਕਿੰਨੇ ਬੰਦੇ ਸੀ?
ਦੋ ਸੀ ਜੋ।
ਤੇ ਕਿੰਨੀਆਂ ਗੋਲੀਆਂ ਫਾਇਰ ਹੋਏ?
ਤਿੰਨ ਹੋਏ ਨੇ, ਤਿੰਨ ਜਿਹੜੇ ਖੋਲ ਉਹ ਮਿਲ ਗਏ ਨੇ ਤੇ ਬਾਕੀ ਜਾਂਚ ਦਾ।
ਕੀ ਥੋੜਾ ਪਤਾ ਲੱਗਾ ਕੀ ਕੋਈ?
ਕੁਛ ਨਹੀਂ ਹਲੇ। ਦੇਖੋ, ਨਾ ਤਾਂ ਦੁਕਾਨਦਾਰ ਨੂੰ ਕੋਈ ਇਹੋ ਜਿਹੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਲੇ ਤੱਕ ਕੋਈ ਗੱਲ ਆ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਰਦੇ ਹਾਂ।
ਤੇ ਜਿਹੜਾ ਨੌਜਵਾਨ ਦੇ ਗੋਲੀਆਂ ਲੱਗੀਆਂ, ਉਹਦੀ ਹਾਲਾਤ ਕਿੱਦਾਂ?
ਠੀਕ ਹੈ, ਹਾਲਾਤ ਫਿਲਹਾਲ ਠੀਕ ਹੈ।
ਕਿਹੜੇ ਹਸਪੀਟਲ ਦਾ?
ਆਂਦੇ ਇਹਨਾਂ ਦੱਸਿਆ ਅੰਮ੍ਰਿਤਸਰ ਲੈ ਕੇ ਨੇ, ਹੁਣ ਮੈਂ ਚੈੱਕ ਕਰਦਾ ਕਿੱਥੇ।
ਬਿਲਕੁਲ ਜੀ, ਇਹ ਸਾਨੂੰ
ਹਾਂਜੀ, ਨਾਮ ਮੇਰਾ ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਗੱਲ ਤੇ ਕੁਝ ਨਹੀਂ, ਸਾਨੂੰ ਪਤਾ ਨਹੀਂ, ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ। ਮੈਂ ਪਿੱਛੇ ਹਾਂ ਤਾਂ ਫਟਾਫਟ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ, ਮਤਲਬ ਮੈਂ ਤਾਂ ਪਿਸਤੌਲ ਹੱਥ 'ਚ ਵੇਖਿਆ, ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ, ਤੇ ਉਹ ਗੋਲੀਆਂ ਚਲਾ ਕੇ ਫਟਾਫਟ ਚੱਲ ਗਏ। ਅੰਦਰ ਜਿਹੜੇ ਅੱਗੇ ਬੱਚੇ ਬੈਠੇ ਸੀ, ਉਹ ਭੱਜੇ ਭੱਜੇ ਪਿੱਛੇ ਨੂੰ ਆਏ। ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਪਟਾਕੇ ਚੱਲੇ ਆ। ਮੈਂ ਵੇਖਣ ਆਇਆ ਤੇ ਉਹ ਆਂਦੇ ਵੀ ਗੋਲੀ ਲੱਗੀ, ਮੁੰਡੇ ਨੂੰ ਗੋਲੀ ਲੱਗੀ। ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ, ਇੱਕ ਮੋਢੇ ਲੱਗੀ, ਇੱਕ ਤੇ ਵੱਖੀ 'ਚ ਲੱਗੀ।
ਤੇ ਕਿੰਨੇ ਜਾਣੇ ਸੀ ਆਏ?
ਪਤਾ ਨਹੀਂ, ਬਾਹਰ ਅਸੀਂ ਬਾਹਰ ਆਏ, ਅੰਦਰ ਧਿਆਨ ਦਵਾਈ ਵਾਲੇ ਪੇਸ਼ੈਂਟ ਬੈਠੇ ਸਾਡੇ ਕੋਲ, ਤਿੰਨ ਚਾਰ ਜਣੇ ਦਵਾਈ ਲੈਣ ਦੇ। ਇੱਕੋ ਜਣਾ ਵੇਖਿਆ ਜਿਹੜਾ ਚਲਾਉਣ ਡਿਆ, ਸਾਹਮਣੇ ਪਿਸਤੌਲ ਫੜਿਆ ਉਹਨੇ, ਸਾਹਮਣੇ ਦੁਕਾਨ ਤੋਂ ਮਤਲਬ ਗੋਲੀ ਚਲਾਈ ਉਹਨੇ।
ਕਿੰਨੇ ਹਥਿਆਰ?
ਦੂਜੇ ਬੰਦੇ ਦੇ ਹਥਿਆਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ। ਪਹਿਲੋਂ ਕਹਿੰਦੇ ਪਹਿਲੋਂ ਹੀ ਚੱਲੀ, ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ।
ਜਿਹਦੇ ਗੋਲੀਆਂ ਵੱਜੀ ਉਹ ਕੌਣ ਆ?
ਜਿਹਦੇ ਗੋਲੀਆਂ ਵੱਜੀਆਂ, ਉਹ ਮੁੰਡਾ ਆਪਣੇ ਕੋਲ ਦੁਕਾਨ ਤੇ ਕੰਮ ਕਰਦਾ। ਸਾਹਿਲ।
ਤੇ ਕੀ ਗੱਲ, ਕੋਈ ਰੰਜਿਸ਼ ਦਾ ਮਾਮਲਾ?
ਨਾ, ਕੋਈ ਰੰਜਿਸ਼ ਹੀ ਨਹੀਂ ਜੀ, ਕਿਸੇ ਨਾਲ ਰੰਜਿਸ਼ ਕੋਈ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਫਿਰੌਤੀ ਨਹੀਂ, ਕੋਈ ਗੱਲ ਹੀ ਨਹੀਂ। ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਕਿਸੇ ਦੇ ਆਪਣੇ ਧਿਆਨ ਦਵਾਈ ਦੇਣ ਨੇ, ਕੋਈ ਗੱਲ ਹੀ ਨਹੀਂ।
ਹੁਣ ਮੁੰਡੇ ਦੀ ਹਾਲਾਤ ਕਿੱਦਾਂ ਦੇ?
ਹਾਲਾਤ ਹੁਣ ਉੱਥੇ ਉੱਠ ਗਿਆ ਵਾ, ਹੁਣ ਦੇਖੋ ਮਤਲਬ ਉਹਨੂੰ ਐਡਮਿਟ ਕਰਾਇਆ ਉੱਥੇ ਐਮਰਜੈਂਸੀ 'ਚ, ਉਹਨਾਂ ਬਿਆਨ ਨੂੰ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਚਾਰ ਚੱਲੀਆਂ ਜੀ, ਤਿੰਨ ਦੇ ਖੋਲ ਲੱਭ ਗਏ ਆ, ਬਸ ਲੋਕਾਂ ਨੇ ਫੜਾਏ ਬਾਜ਼ਾਰ ਚੋਂ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਹੁਣ ਆਪ ਵੇਖੋ, ਜਿਹੜੀ ਕਾਰਵਾਈ ਹੋਣੀ ਮਾੜੀ ਆ ਵੀ ਨਹੀਂ ਚੰਗੀ, ਮਤਲਬ ਨੱਥ ਪੈਣੀ ਚਾਹੀਦੀ ਹੈ। ਸਾਨੂੰ ਇਨਸਾਫ ਮਿਲਣਾ ਚਾਹੀਦਾ ਲੈ ਵੀ ਇਦਾਂ ਕੱਲ੍ਹ ਨੂੰ ਕੋਈ ਵੀ ਕਿਸੇ ਤੇ ਵੀ, ਚਲੋ ਸਾਡੇ ਤੇ ਹੋਇਆ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ।